ਮੇਰੀ ਗੱਲ ਸੁਣਿਓ,
ਹਾਂ,
ਦੇਖਿਓ ਉੱਠ ਜਾਓ, ਬਾਹਰ ਦਿਨ ਤਾਂ ਦੇਖ ਲਓ ਕਿੰਨਾ ਚੜਿਆ ਪਿਆ, ਨਾਲੇ ਟਾਈਮ ਬਹੁਤ ਹੋਇਆ ਪਿਆ।
ਕੀ ਕਰਾਂ ਯਾਰ, ਰਾਤ ਨਾ ਲੇਟ ਪਿਆ ਸੀਗਾ, ਆ ਸਾਰੀ ਰਾਤ ਮੱਛਰ ਮੇਰਾ ਲਹੂ ਪੀ ਗਿਆ, ਅੱਖ ਹੀ ਨਹੀਂ ਖੁੱਲੀ।
ਮੇਰੇ ਤੋਂ ਵੀ ਜ਼ਿਆਦਾ ਲਹੂ ਪੀਤਾ ਮੱਛਰ ਨੇ।
ਤੁਸੀਂ ਲਹੂ ਕਿੱਥੇ ਪੀਂਦੇ ਹੋ ਜੀ ਮੇਰਾ? ਤੁਸੀਂ ਤਾਂ ਇੰਨਾ ਜ਼ਿਆਦਾ ਪਿਆਰ ਕਰਦੇ ਹੋ ਮੈਨੂੰ, ਹੈ ਇੰਨੀ ਮੇਰੀ ਸੰਭਾਲ ਕਰਦੇ ਹੋ ਤੁਸੀਂ, ਤੁਸੀਂ ਥੋੜ੍ਹੀ ਲਹੂ ਪੀ ਸਕਦੇ ਹੋ।
ਹੂੰ
ਇਹ ਤਾਂ ਆਹ ਪਤੰਦਰ ਮੱਛਰ ਹੀ ਸੀਗਾ, ਸਾਰੀ ਰਾਤ ਨਹੀਂ ਸੌਣ ਦਿੱਤਾ ਯਾਰ।
ਫਿਰ ਤੁਹਾਨੂੰ ਕਿੰਨੇ ਵਾਰੀ ਤਾਂ ਕਿਹਾ ਮੈਂ ਵੀ ਇਨਵੇਟਰ ਲਵਾ ਲੈਂਦੇ ਆਪਾਂ, ਪਰ ਤੁਸੀਂ ਮੇਰੀ ਗੱਲ ਹੀ ਨਹੀਂ ਸੁਣਦੇ ਹੈਗੇ।
ਯਾਰ ਕੀ ਕਰਾਂ, ਉਹ ਪਹਿਲਾਂ ਜਿਹੜੀ ਮਸ਼ੀਨ ਲਈ ਹੋਈ ਆ ਹਨਾ, ਉਹੀ ਤਾਂ ਸਮਰਾਈ ਨਹੀਂ ਜਾਂਦੀ ਹੈਗੀ, ਇਨਵਰਟਰ ਆਪਾਂ ਕਿੱਥੋਂ ਲੈ ਲਈਏ?
ਚਲ ਕੋਈ ਨਹੀਂ, ਹੌਲੀ ਹੌਲੀ ਸਾਰੀਆਂ ਚੀਜ਼ਾਂ ਬਣ ਜਾਣਗੀਆਂ। ਫਿਰ ਮੈਨੂੰ ਨੀਂਦ ਆ ਰਹੀ ਸੀ, ਤੁਸੀਂ ਮੈਨੂੰ ਕਹਿ ਦਿੰਦੇ, ਮੈਂ ਤੁਹਾਨੂੰ ਹਵਾ ਝੱਲੀ ਜਾਂਦੀ, ਤੁਸੀਂ ਸੁੱਤੇ ਰਹਿੰਦੇ।
ਉਹੀ ਤਾਂ ਗੱਲ ਆ ਯਾਰ, ਜਦ ਤੂੰ ਸੁੱਤੀ ਪਈ ਸੀ ਨਾ, ਮੈਂ ਤਾਂ ਤੈਨੂੰ ਦੇਖ ਕੇ ਬਸ ਸਕੂਨ ਜਾਈ ਗਿਆ ਵੀ ਤੂੰ ਆਰਾਮ ਨਾਲ ਪਈ ਆ, ਮੇਰਾ ਕੀ ਆ, ਦੋ ਘੰਟੇ ਸਵੇਰੇ ਲੇਟ ਉੱਠ ਖੜੂੰਗਾ, ਮੈਂ ਕਿਹੜਾ ਡਿਊਟੀ ਜਾਣਾ।
ਆਏਂ ਤਾਂ ਮੈਨੂੰ ਪਤਾ ਹੈ ਵੀ ਤੁਸੀਂ ਮੈਨੂੰ ਦੁੱਖ ਦੇ ਕੇ ਰਾਜੀ ਨਹੀਂ ਹੈਗੇ।
ਕਮਲੀਏ, ਤੈਨੂੰ ਦੁੱਖ ਭਲਾ ਕਾਹਤੋਂ ਦੇਣਾ ਮੈਂ, ਹੈਂ? ਤੇ ਉਹ ਕਹਿੰਦਾ ਸੀਗਾ ਮੈਂ ਕੰਮ ਕੁਮ ਨਿਬੇੜ ਲਏ ਸਾਰੇ?
ਹਾਂ ਬਸ ਕੰਮ ਤਾਂ ਮੈਂ ਕਰੀ ਜਾਂਦੀ ਹਾਂ। ਉਧਰ ਮੰਮੀ ਬਾਹਰ ਨੂੰ ਗਏ ਹੋਏ ਸੀ, ਮੈਂ ਕਿਹਾ ਚੱਲ ਜਦੋਂ ਉਹ ਆ ਗਏ ਬਸ ਉਹਨਾਂ ਦੀ ਵੀ ਚਾਹ ਬਣਾ ਕੇ ਦੇਣੀ ਆ।
ਅੱਛਾ ਚੱਲ ਕੋਈ ਗੱਲ ਨਹੀਂ, ਆਪ ਤਾਂ ਪੀ ਲਈ ਤੈਂ?
ਹਾਂਜੀ ਮੈਂ ਤਾਂ ਪੀ ਲਈ। ਨਾਲੇ ਦੇਖਿਓ, ਚੱਲ ਜਿਹੜੀ ਪਹਿਲਾਂ ਗੱਲ ਹੋਈ ਸੀ ਹਨਾ, ਉਹ ਤਾਂ ਹੁਣ ਆਪਾਂ ਸਾਰੇ ਭੁੱਲ ਭੁਲਾ ਗਏ, ਪਰ ਨਾ ਮੇਰੇ ਮਨ 'ਚ ਫੇਰ ਵੀ ਕਦੇ ਕਦੇ ਡਰ ਜਿਹਾ ਆਉਂਦਾ ਵੀ ਕਿਤੇ ਮੰਮੀ ਫੇਰ ਨਾ ਲੋਕਾਂ ਦੀਆਂ ਗੱਲਾਂ 'ਚ ਆ ਜਾਣ।
ਓਏ ਨਹੀਂ, ਮੰਮੀ ਇਹੋ ਜਿਹੀ ਨਹੀਂ ਹੈਗੀ। ਉਹ ਇੱਕ ਵਾਰ ਬੰਦਾ ਕਿਸੇ ਦੀਆਂ ਗੱਲਾਂ 'ਚ ਆ ਸਕਦਾ, ਬਾਰ-ਬਾਰ ਥੋੜ੍ਹੀ। ਹੁਣ ਮਾਂ ਨੂੰ ਆਪਣੇ ਦੋਨਾਂ ਦੀ ਖੁਸ਼ੀ ਪਿਆਰੀ ਹੈ, ਲੋਕਾਂ ਦੀ ਥੋੜ੍ਹੀ।
ਤੁਸੀਂ ਨਾ ਜਾਣਦੇ ਨਹੀਂ ਹੈਗੇ, ਅੱਜ ਕੱਲ੍ਹ ਦੇ ਜ਼ਮਾਨੇ ਵਾਲੇ ਜਿਹੜੇ ਲੋਕ ਨੇ ਨਾ, ਬਹੁਤ ਚੰਦਰੇ ਨੇ। ਕੋਈ ਕਿਸੇ ਨੂੰ ਦੇਖ ਕੇ ਨਹੀਂ ਜਰਦਾ ਵੀ ਇਹ ਬੰਦੇ ਖੁਸ਼ ਕਾਹਤੋਂ ਰਹਿੰਦੇ ਨੇ।
ਸਹੀ ਗੱਲ ਕਹੀ ਤਾਂ ਯਾਰ, ਚਿੰਤਾ ਤਾਂ ਵੈਸੇ ਕਦੇ ਕਦੇ ਮੈਨੂੰ ਵੀ ਹੋ ਜਾਂਦੀ ਮਨਪ੍ਰੀਤ।
ਹੋਰ ਮੰਮੀ ਸਵੇਰੇ ਹੀ ਵਗ ਜਾਂਦੇ ਆ ਨਾਲੇ।
ਇੱਕ ਤਾਂ ਨਾ ਮੇਰੀ ਮਾਂ ਨੂੰ ਮੈਂ ਕਹੂੰਗਾ ਵੀ ਆਂਢੀ ਗੁਆਂਢੀ ਦੇ ਬਾਹਲਾ ਨਾ ਜਾਇਆ ਕਰ, ਜਿੰਨੇ ਕੁ ਨਾ ਆਪਣਾ ਵਰਤ ਵਰਤੇਵਾ ਹੈਗਾ ਬਸ ਉਹਨਾਂ ਦੇ ਜਾ, ਆ ਫਾਲਤੂ ਐਵੇਂ ਉਹਨਾਂ ਦੇ ਬਾਗੀ ਫਲਾਣੇ ਦੇ ਬਾਗੀ, ਉਹ ਕੀ ਫਾਇਦਾ ਚੁਗਲਖੋਰ, ਆਪਦਾ ਘਰ ਤਾਂ ਵਸਾਉਂਦੀ ਨਹੀਂ ਹੈਗੀਆਂ ਉਹ ਜਨਾਨੀਆਂ, ਗਾਂਹ ਦੂਜੇ ਦਾ ਵੀ ਪੱਟਦੀਆਂ ਨੇ।
ਹਾਂ ਉਹੀ ਤਾਂ ਗੱਲ ਆ, ਨਾਲੇ ਆਪਣੇ ਘਰੇ ਕੋਈ ਕਿੰਨਾ ਕੁ ਆਉਂਦਾ ਹੈਗਾ ਜਿਹੜਾ ਆਪਾਂ ਸਵੇਰੇ ਹੀ ਅਗਲੇ ਦੇ ਘਰੇ ਜਾ ਕੇ ਬੈਠ ਜਾਈਏ। ਨਾਲੇ ਅਗਲੇ ਬਾਅਦ ਚ ਮੂੰਹ ਜੋੜ ਜੋੜ ਗੱਲਾਂ ਕਰਦੇ ਨੇ ਵੀ ਸਵੇਰੇ ਨਿਕਲ ਆਉਂਦੀ ਆ ਘਰੋਂ।
ਉਹੀ ਤਾਂ ਗੱਲ ਹੈ, ਬਦਨਾਮੀ ਤਾਂ ਆਖਰ ਨੂੰ ਆਪਣੀ ਓ ਹੈ ਨਾ।
ਚੱਲ ਕੋਈ ਨਾ, ਤੁਸੀਂ ਨਾ ਉੱਠ ਜਾਓ ਹੁਣ ਚਾਹ ਪੀ ਕੇ ਤੇ ਬਾਹਰ ਆ ਜਾਓ ਚੰਗਾ, ਫਿਰ ਮੈਂ ਉਹਨਾਂ ਟਾਈਮ ਦੇਖਦੀ ਆ ਰੋਟੀ ਰੂਟੀ ਦਾ, ਤੁਸੀਂ ਨਹਾ ਨੂੰ ਲਓ।
ਹਾਂ ਠੀਕ ਹੈ ਜੀ।
ਮੰਮੀ, ਤੁਸੀਂ ਕਦੋਂ ਆ ਗਏ? ਨਾਲ ਤੁਸੀਂ ਝਾੜੂ ਕਾਹਨੂੰ ਲਾਈ ਜਾਂਦੇ ਹੋ?
ਚੱਲ ਫੇਰ ਕੀ ਹੁੰਦਾ ਪੁੱਤ, ਮੈਨੂੰ ਲੱਗਿਆ ਦੇਖਿਆ ਕੂੜਾ ਜਿਹਾ ਖਿੰਡਿਆ ਪਿਆ ਸੀ, ਮੈਂ ਕਿਹਾ ਚੱਲ ਮੈਂ ਝਾੜੂ ਲਾ ਦਿੰਨੀ ਆਂਗੀ।
ਕੋਈ ਨਹੀਂ ਮੰਮੀ, ਮੈਂ ਲਾ ਦਿੰਨੀ ਆ, ਤੁਸੀਂ ਲਿਆਓ ਫੜਾਓ ਮੈਨੂੰ।
ਮੈਨੂੰ ਐ ਦੱਸ, ਸਾਰੇ ਕੰਮ ਤੈਨੂੰ ਸੁੱਖ ਕੇ ਦਿੱਤੇ ਹੈਗੇ? ਮੇਰੇ ਵੀ ਹੱਡ ਗੋਡੇ ਚੱਲਦੇ ਰਹਿਣਗੇ, ਤੈਨੂੰ ਵੀ ਆਏ ਆ ਵੀ ਕੰਮ ਕਰਨਾ ਦੇ ਮੈਂ ਮੰਮੀ ਨੂੰ ਮੈਂ ਮੰਜੇ ਤੇ ਬਿਠਾ ਦਾਂ ਸੀ।
ਆ ਨਹੀਂ ਮੰਮੀ, ਹੁਣ ਤੁਹਾਡੀ ਉਮਰ ਹੋਈ ਤਾਂ ਪਈ ਐ ਇੰਨੀ ਹੈ, ਬਥੇਰੇ ਕੰਮ ਧੰਦੇ ਕਰ ਲਏ ਤੁਸੀਂ, ਮੈਂ ਕਾਹਦੇ ਵਾਸਤੇ ਆ? ਕੋਈ ਗੱਲ ਨਹੀਂ, ਨਾਲੇ ਆਪਣੇ ਘਰ 'ਚ ਕੰਮ ਹੀ ਕਿੰਨੇ ਕੁ ਨੇ, ਗਿਣਤੀ ਦੇ ਮਸਾਂ ਪੰਜ ਛੇ ਕੰਮ ਹੁੰਦੇ ਆ ਹੈ। ਦੁਪਹਿਰੇ ਮੈਂ ਫੇਰ ਵਿਹਲੀ ਹੋ ਕੇ ਪੈ ਜਾਣਾ ਹੁੰਦਾ। ਲਿਆਓ ਫੜਾਓ ਤੁਸੀਂ।
ਨਾ ਮੇਰੀ ਗੱਲ ਸੁਣ ਕੁੜੀਏ, ਤੂੰ ਮੈਨੂੰ ਬੁੜੀ ਸਮਝਦੀ ਐ?
ਕਾਹਨੂੰ ਬੁੜੀ ਸਮਝਦੀ ਆ ਮੰਮੀ, ਐਵੇਂ ਕੋਈ ਦੇਖੂਗਾ ਅਗਲਾ ਕਹੂਗਾ ਨੂੰਹ ਤਾਂ ਇਹਨਾਂ ਦੀ ਫਿਰਦੀ ਆ ਟਹਿਲਦੀ ਤੇ ਆਪ ਬੁੜੀ ਨੂੰ ਝਾੜੂ ਲਾਉਣ ਤੇ ਲਾਇਆ ਹੋਇਆ।
ਜਿਹੜਾ ਕੋਈ ਦੇਖੂਗਾ ਉਹ ਮੇਰੇ ਕੋਲੇ ਆ ਕੇ ਕਵੇ, ਮੈਂ ਕਹੂੰਗੀ ਵੀ ਮੇਰੀ ਨੂੰ ਸਾਰਾ ਦਿਨ ਕੰਮ ਕਰਦੀ ਐ। ਨਾ ਫੇਰ ਕੀ ਹੋ ਗਿਆ ਜੇ ਮੈਂ ਝਾੜੂ ਲਾਤਾ, ਮੇਰੇ ਵੀ ਤਾਂ ਗਿੱਟੇ ਗੋਡੇ ਖੜ ਜਾਣਗੇ ਮੰਜੇ ਤੇ ਬੈਠੀ ਨੂੰ।
ਚਲੋ ਦੇਖ ਲਓ ਮੰਮੀ, ਜੇ ਤੁਸੀਂ ਨਹੀਂ ਮੇਰੀ ਗੱਲ ਮੰਨਣੀ ਤਾਂ ਲਾ ਲਓ ਫਿਰ ਝਾੜੂ, ਮੇਰਾ ਵੀ ਸਗੋਂ ਇੱਕ ਕੰਮ ਘਟੂ ਗਈ।
ਦੇਖ ਲੈ ਕੁੜੇ, ਜਿੰਨੀ ਨਿੱਕੀ ਓਨੀ ਤਿੱਖੀ, ਸ਼ੈਤਾਨ ਵਾਲੀ ਐ ਤੂੰ ਹੈਂ।
ਹਾਏ।
ਚੱਲ ਕੋਈ ਨਾ ਪੁੱਤ, ਇੰਨਾ ਕੁ ਤਾਂ ਕੰਮ ਮੈਨੂੰ ਵੀ ਕਰ ਲੈਣਾ ਚਾਹੀਦਾ।
ਕੀ ਗੱਲ ਆ? ਸੱਸ ਨੂੰ ਕੀ ਗੱਲਾਂ ਕਰੀ ਜਾਂਦੀਆਂ ਨੇ?
ਅਸੀਂ ਤਾਂ ਜੋ ਗੱਲਾਂ ਕਰਨੀਆਂ ਕਰ ਲਿਆਂਗੇ ਮੁੰਡਿਆ, ਤੂੰ ਐ ਦੱਸ ਮੈਨੂੰ, ਤੂੰ ਅੱਜ ਕੰਮ ਤੇ ਨਹੀਂ ਗਿਆ?
ਕੰਮ ਤੇ ਮਾਂ ਅੱਜ ਜਾਣਾ ਨਹੀਂ, ਉਹ ਖੇਤ ਵਾਲੀ ਮੋਟਰ ਮੱਚੀ ਪਈ ਆ, ਉੱਥੇ ਮਿਸਤਰੀ ਬੁਲਾਇਆ, ਉਹ ਬਦਲਾਉਣੀ ਹੈ, ਠੀਕ ਹੈ?
ਅੱਛਾ ਅੱਛਾ,
ਤੇ ਨਾਲੇ ਮੈਂ ਮਨਪ੍ਰੀਤ ਐਂ ਕਹਿੰਦਾ ਸੀਗਾ, ਚਾਹ ਤਾਂ ਮੈਂ ਪੀ ਲਈ ਸੀਗੀ, ਦੋ ਰੋਟੀਆਂ ਲਾ ਦੇ ਯਾਰ, ਮੈਂ ਜਾਂਦਾ ਜਾਂਦਾ ਖਾ ਜਾਊਂਗਾ।
ਹਾਂਜੀ। ਹਾਂ ਕੋਈ ਗੱਲ ਨਹੀਂ, ਬਸ ਮੈਂ ਹੁਣੇ ਹੀ ਬਣਾਉਣੀ ਆ।
ਬਸ ਠੀਕ ਹੈ, ਬਣਾ ਦੇ ਹੈਂ।
ਚੱਲ ਬਣਾ ਲੈ ਰੋਟੀ, ਮੈਂ ਸੰਭਰ ਦਿੰਨੀ ਆ।
ਮਾਂ, ਨਾਲੇ ਮੈਂ ਤੇਰੇ ਨਾਲ ਵੀ ਗੱਲ ਕਰਨੀ ਸੀਗੀ।
ਕੀ ਗੱਲ ਕਰਨੀ ਮੇਰੇ ਨਾਲ ਦੱਸ?
ਮੈਨੂੰ ਤਾਂ ਇਹ ਸੀਗਾ ਵੀ ਚੱਲ ਆਪਣੇ ਘਰ ਦੇ ਵਿੱਚ ਦੁਬਾਰੇ ਮਸਾਂ ਸ਼ਾਂਤੀ ਹੋਈ ਹੈ, ਪਹਿਲਾਂ ਉਹੀ ਗੱਲ ਆ, ਤੁਹਾਡਾ ਕਲੇਸ਼ ਚੱਲਦੀ ਰਹਿੰਦਾ ਸੀਗਾ।
ਹੂੰ
ਇੱਕ ਨਾ ਮੈਨੂੰ ਪਤਾ ਤੂੰ ਨਹੀਂ ਚਾਹੁੰਦੀ ਹੈਗੀ ਵੀ ਤੂੰ ਆਪਦੀ ਨੂੰਹ ਨੂੰ ਕੁਛ ਬੋਲੇ ਜਾਂ ਆਪਦੇ ਪੁੱਤ ਨੂੰ ਕੁਛ ਬੋਲੇ, ਆਹ ਲੋਕ ਨਹੀਂ ਉਂਗਲਾਂ ਲਾਉਣੋਂ ਹਟਦੇ ਹੈਗੇ, ਠੀਕ ਹੈ?
ਹੂੰ ਹਾਂ ਹਾਂ,
ਤਾਂ ਹੀ ਤੈਨੂੰ ਕਹਿਣਾ ਤੂੰ ਲੋਕਾਂ ਦੇ ਘਰੇ ਨਾ ਜਾਇਆ ਕਰ, ਆਂਢ ਗੁਆਂਢ ਜਾ ਕੇ ਆਪਣਾ ਕੀ ਰੱਖਿਆ ਮਾਂ।
ਮੇਰੀ ਗੱਲ ਸੁਣ, ਜਿਹੜਾ ਕੋਈ ਲੋਕ ਮੈਨੂੰ ਉਂਗਲੀ ਲਾਉਂਦਾ ਨਾ, ਮੈਂ ਚੱਪਲੀ ਲਾ ਕੇ ਨੱਕ ਤੇ ਮਾਰਦੀ ਆ। ਮੈਨੂੰ ਹੁਣ ਸਾਰਾ ਅਹਿਸਾਸ ਹੈ ਵੀ ਜਵਾਕਾਂ ਨਾਲ ਆਪਦੇ ਨੂੰਹ ਪੁੱਤਾਂ ਨਾਲ ਕਿਵੇਂ ਰਹੀਦਾ, ਪਿਆਰ ਨਾਲ ਬਗਾਨੀਆਂ ਧੀਆਂ ਨੂੰ ਆਪਦੀਆਂ ਧੀਆਂ ਬਣਾ ਕੇ ਕਿਵੇਂ ਰੱਖੀਦਾ।
ਸਹੀ ਕਿਹਾ ਮਾਂ, ਤਾਂ ਹੀ ਕਹਿਣਾ ਮੈਂ। ਪਹਿਲਾਂ ਤਾਂ ਉਹੀ ਗੱਲ ਆ, ਜਿਵੇਂ ਲੋਕ ਕਹਿੰਦੇ ਸੀ ਤੂੰ ਮੈਂ ਮੰਨ ਲੈਂਦੀ ਸੀਗੀ, ਪਰ ਉਹੀ ਗੱਲ ਆਪਦਾ ਦਿਮਾਗ ਵੀ ਚਲਾਈਦਾ ਹੁੰਦਾ।
ਹਾਂ, ਕੋਈ ਨਾ ਕੋਈ ਨਾ, ਫਿਕਰ ਨਾ ਕਰ ਪੁੱਤ, ਹੁਣ ਤਾਂ ਮੈਂ ਜਮਾਂ ਪਿਆਰ ਨਾਲ ਰੱਖਦੀ ਆ ਮਨਪ੍ਰੀਤ ਨੂੰ।
ਬਸ ਠੀਕ ਹੈ, ਚੱਲ ਮਾਂ ਮੈਂ ਰੋਟੀ ਖਾ ਲਾਂ, ਫਿਰ ਮੈਂ ਖੇਤ ਜਾਣਾ। ਚੰਗਾ ਚੰਗਾ ਮਾਂ।
ਜਾ ਖਾ ਲੈ ਰੋਟੀ। ਮਨਪ੍ਰੀਤ
ਹਾਂਜੀ ਮੰਮੀ।
ਪੁੱਤ, ਨਿਬੜ ਗਏ ਤੇਰੇ ਕੰਮ?
ਹਾਂਜੀ, ਬਸ ਮੈਂ ਆਹ ਸਾਫ ਸਫਾਈ ਜੀ ਕਰਕੇ ਮੈਂ ਕਿਹਾ ਚਲੋ ਉਹਨਾਂ ਦੀ ਰੋਟੀ ਬਣਾ ਦਾਂ।
ਹੈ ਮੇਰਾ ਤਾਂ ਨਾ ਸਿਰ ਵਾਲਾ ਦੁਖੀ ਜਾਂਦਾ, ਜੇ ਮੈਨੂੰ ਘੁੱਟ ਚਾਹ ਦੀ ਕਰਕੇ ਦੇ ਦੇ ਕਰੜੀ ਜੀ।
ਮੰਮੀ, ਮੇਰੇ ਮਨ 'ਚ ਅੱਜ ਇਹੀ ਗੱਲ ਘੁੰਮੀ ਜਾਂਦੀ ਸੀ, ਜਦੋਂ ਮੈਂ ਸਵੇਰੇ ਇਹਨਾਂ ਨੂੰ ਚਾਹ ਫੜਾਈ ਨਾ, ਮੈਂ ਕਿਹਾ ਮੰਮੀ ਅਜੇ ਬਾਹਰ ਗਏ ਹੋਏ, ਉਹਨਾਂ ਨੂੰ ਚਾਹ ਵੀ ਬਣਾ ਕੇ ਦੇਣੀ ਆ, ਪਰ ਇਹ ਤੋਂ ਬਾਅਦ ਆ ਕੇ ਤੁਸੀਂ ਮੈਨੂੰ ਕਿਹਾ ਹੀ ਨਹੀਂ ਵੀ ਚਾਹ ਦੇ ਦੇ।
ਉਹ ਨਾ ਮੈਂ ਤੇਰੀ ਤਾਈ ਕੋਲੇ ਪੀ ਲਈ ਸੀ ਉੱਥੇ, ਜਾਣੀ ਉਹਦੀ ਚਾਹ ਆਪਣੇ ਵਰਗੀ ਨਹੀਂ ਹੁੰਦੀ, ਕਰੜੀ ਜੀ, ਉਹ ਲਿੱਸੀ ਜੀ ਚਾਹ ਕਰਦੀ ਹੈ।
ਨਾਲੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਵੀ ਨਾ ਤੁਸੀਂ ਕੰਮ ਕਰੋ, ਹੁਣ ਥੱਕ ਗਏ, ਐਨੇ ਕੁ ਨਾਲ ਤੁਹਾਡਾ ਸਿਰ ਦੁਖਣ ਲੱਗ ਗਿਆ।
ਨਹੀਂ ਪੁੱਤ, ਕੰਮ ਕਰਕੇ ਨਹੀਂ, ਇਹ ਤਾਂ ਉਹੀ ਲੱਗ ਗਿਆ। ਮੈਂ ਉਦੋਂ ਦੁਬਾਰੇ ਵਾਲੀ ਚਾਹ ਨਹੀਂ ਪੀਤੀ ਤੇਰੇ ਹੱਥਾਂ ਦੀ, ਤਾਂ ਦੁਖਣ ਲੱਗ ਗਿਆ।
ਚਲੋ ਕੋਈ ਨਾ, ਤੁਸੀਂ ਦੋ ਮਿੰਟ ਰੁਕੋ, ਮੈਂ ਹੁਣੇ ਧਰ ਦਿੰਨੀ ਆ ਤੁਹਾਡੀ ਚਾਹ। ਆ ਬਸ।
ਚੰਗਾ, ਵਧੀਆ ਵਧੀਆ ਜੀ ਬਣਾਈ ਪੁੱਤ, ਚੰਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ।
ਕਦੇ ਕਦੇ ਤਾਂ ਮੰਮੀ ਤੋਂ ਐਂ ਲੱਗਦਾ ਹੈ ਵੀ ਜਮਾਂ ਹੀ ਜਿਵੇਂ ਜਾਣੋ ਨਾ ਪੇਕਿਆਂ ਵਾਲੀ ਮੰਮੀ ਇੱਥੇ ਆ ਗਈ ਹੋਵੇ, ਪਰ ਮੱਚ ਜਾਣਾ ਦਿਲ ਫੇਰ ਉੱਥੇ ਹੀ ਆ ਜਾਂਦਾ ਹੈ। ਚਲ ਕੋਈ ਨਾ, ਜਿੰਨਾ ਗਲਤ ਸੋਚੂੰਗੀ ਓਨਾ ਹੀ ਗਲਤ ਹੋਈ ਜਾਊਗਾ ਮੇਰੇ ਨਾਲ, ਜਿੰਨੀ ਚੰਗੀ ਸੋਚ ਰੱਖੂੰਗੀ ਓਨਾ ਹੀ ਵਧੀਆ ਹੋਊਗਾ।
ਹਾਏ ਹਾਏ। ਆਹ ਹੁਣ ਕਿਹੜਾ ਆ ਗਿਆ? ਆਏ ਵੇ ਰੱਬਾ, ਮੈਂ ਤਾਂ ਮਸਾਂ ਪਈ ਸੀ ਬਿੰਦ, ਇੱਕ ਤਾਂ ਪਤਾ ਨਹੀਂ ਕੌਣ ਬਾਹਰ ਖੜਕਾਈ ਜਾਂਦਾ। ਬੇ ਆਉਣੀ ਆ ਭਾਈ ਬੇ।
ਉਹ ਬਾਵੇ ਬਾਈ।
ਬੇ ਆ ਗਈ ਭਾਈ, ਆ ਗਈ, ਐਡਾ ਵੀ ਕਾਲਾ ਨਾ ਹੋ।
ਤਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਤਾਈ ਬਾਬਾ ਬਾਈ ਕਿੱਥੇ ਸੀਗਾ?
ਉਹ ਤਾਂ ਭਾਈ ਖੇਤ ਵਗ ਗਿਆ, ਕੰਮ ਸੀ ਕੋਈ?
ਹਾਂ ਕੰਮ ਸੀ, ਉਹ ਮੋਟਰ ਜੀ ਮੱਚ ਗਈ ਸੀ ਆਪਣੀ ਜੀ, ਤਾਂ ਕਰਕੇ ਬੁਲਾਉਣ ਆਇਆ ਸੀ ਮੈਂ ਤੁਹਾਨੂੰ ਵੀ ਕਢਾ ਦੂਗਾ।
ਉਹਦੇ ਕੋਲ ਆ ਗਿਆ ਦੀ ਪੁੱਤ ਸੁਨੇਹਾ, ਤੇ ਉਹ ਖੇਤ ਵਗ ਗਿਆ, ਅੱਜ ਕੰਮ ਤੇ ਗਿਆ ਨਹੀਂ ਹੈਗਾ ਡਿਊਟੀ, ਕਹਿੰਦਾ ਕਿ ਮੈਂ ਮੋਟਰ ਮੋਟਰ ਕਢਾਉਣੀ ਹੈ।
ਅੱਛਾ ਜੀ, ਚੱਲ ਫਿਰ ਮੈਂ ਤਾਂ ਜਾਣਾ, ਮੈਂ ਤਾਂ ਉਸ ਨੂੰ ਬੁਲਾਉਣ ਆਇਆ ਸੀਗਾ।
ਹਾਂ, ਚਾਹ ਪਾਣੀ ਪੀ ਜੀ ਭਾਈ।
ਚਾਹ ਹੀ ਤਾਂ ਲੋੜ ਨਹੀਂ ਤਾਈ, ਮੈਂ ਪੀ ਕੇ ਆਇਆ ਸੀਗਾ। ਮੈਨੂੰ ਤਾਂ ਐਂ ਸੀ ਚੱਲ ਜੇ ਬਾਬਾ ਮਿਲ ਜੂਗਾ ਵੀ ਇਕੱਠੇ ਲੰਘ ਜਾਂਗੇ, ਜੇ ਤੁਰ ਗਿਆ ਤਾਂ ਚੱਲ ਕੋਈ ਗੱਲ ਨਹੀਂ, ਫਿਰ ਜਾਣਾ ਮੈਂ।
ਚੱਲ ਚੰਗਾ ਭਾਈ, ਕੋਈ ਗੱਲ ਨਹੀਂ। ਮੇਰੀ ਗੱਲ ਸੁਣੋ, ਮੈਨੂੰ ਫੋਨ ਕਰ ਦਿਓ, ਬਾਵੇ ਨੂੰ ਕਹਿ ਦੀ ਜੇ ਦੁਪਹਿਰੇ ਚਾਹ ਰੋਟੀ ਦੀ ਲੋੜ ਹੋਈ ਤਾਂ ਮੈਂ ਪਹੁੰਚਾ ਦੂੰਗੀ।
ਕੋਈ ਗੱਲ ਨਹੀਂ ਤਾਈ, ਕਹਿ ਦਾਂਗੇ। ਚੰਗਾ ਫਿਰ।
ਚੰਗਾ ਭਾਈ। ਆਏ ਹਾਏ, ਸਿਰ ਤਾਂ ਪਹਿਲਾਂ ਹੀ ਦੁਖੀ ਜਾਂਦਾ ਤੀ।
ਮੰਮੀ ਆ ਲਓ ਚਾਹ।
ਆਏ ਵੇ ਰੱਬਾ।
ਮੰਮੀ ਬਾਹਰ ਕੌਣ ਬੋਲੀ ਜਾਂਦਾ ਸੀ, ਕੋਈ ਆਇਆ ਸੀ?
ਨਹੀਂ, ਉਹ ਸੀ ਦਰਸ਼ਨ।
ਅੱਛਾ।
ਹੋਰ ਮੋਟਰ ਨਹੀਂ ਬਾਵਾ ਕਹਿੰਦਾ ਸੀ ਮੱਚ ਗਈ,
ਹਾਂ।
ਉਹ ਮੋਟਰ ਜੀ ਵਾਸਤੇ ਆਈ ਤੀ, ਕਹਿੰਦਾ ਕਿ ਬਾਵੇ ਨੂੰ ਕਹਿ ਦੇ ਨਾਲ ਲੈ ਜਾਣਾ। ਮੈਂ ਉਹਦਾ ਕਦ ਆ ਗਿਆ ਖੇਤ, ਤੂੰ ਹੁਣ ਆਇਆਗਾ।
ਮੰਮੀ ਵੈਸੇ ਮੈਂ ਇੱਕ ਗੱਲ ਕਹਿਣੀ ਸੀ ਵੀ ਆਪਾਂ ਨੂੰ ਆਹ ਸਾਂਝੀ ਮੋਟਰ ਦਾ ਕੋਈ ਫਾਇਦਾ ਤਾਂ ਹੈ ਨਹੀਂ ਮੈਨੂੰ ਲੱਗਦਾ, ਹਨਾ?
ਸਾਂਝੀ ਦਾ ਤਾਂ ਐਂ ਆ ਪੁੱਤ, ਦੇਖ ਰਲ ਮਿਲ ਕੇ ਚੱਲੀ ਜਾਂਦਾ, ਉਹ ਵਰਤਦੇ ਨੇ ਆਪਾਂ ਵਰਤਦੇ ਆ, ਹੁਣ ਖਰਾਬ ਹੋ ਗਈ, ਪੈਸੇ ਸਾਂਝੇ ਲੱਗ ਜਾਣਗੇ।
ਉਹ ਗੱਲ ਤਾਂ ਹੈ ਮੰਮੀ ਵੀ ਚਲੋ ਅੱਧ ਅੱਧ ਪੈਸੇ ਕਰਕੇ ਲੱਗ ਜਾਂਦੇ ਆ, ਹਨਾ?
ਪਰ ਜਿਹੜੀ ਆਪਦੀ ਚੀਜ਼ ਹੁੰਦੀ ਆ ਨਾ, ਉਹ ਆਪਦੀ ਹੀ ਹੁੰਦੀ ਆ। ਹੁਣ ਦੇਖੋ, ਜੇ ਐਟ ਅ ਟਾਈਮ ਤੇ ਖਰਾਬ ਹੋ ਗਈ ਆ ਹਨਾ, ਤੇ ਬਾਵੇ ਨੂੰ ਨਾਲ ਤਾਂ ਅੱਜ ਛੁੱਟੀ ਨਾ ਮਾਰਨੀ ਪੈਂਦੀ, ਨਾਲੇ ਆਪਣੀ ਮਰਜ਼ੀ ਸੀ, ਆਪਾਂ ਜਦੋਂ ਮਰਜ਼ੀ ਸੂਤ ਕਰਵਾ ਲੈਂਦੇ ਉਹਨੂੰ। ਅਗਲੇ ਹੁਣ ਦਵਾ ਦਵਾ ਤੀਓ ਕਾਲ ਕਹਿੰਦੇ ਸੀ ਵੀ ਅਭੀ ਸੂਤ ਕਰਵਾ ਕੇ ਦਿਓ, ਆਪਣੇ ਕੋਲੇ ਪੈਸੇ ਨਾ ਹੋਣ ਫੇਰ ਬੰਦਾ ਕੀ ਕਰੇ?
ਇਹ ਵੀ ਤੇਰੀ ਗੱਲ ਠੀਕ ਹੈ ਧੀਏ। ਚਲੋ ਆਏ ਆ ਪੁੱਤ, ਰਲ ਮਿਲ ਕੇ ਚੱਲੀ ਜਾਂਦਾ। ਫਿਰ ਜੇ ਜ਼ਿਆਦੇ ਇਕੱਲਿਆਂ ਦਾ ਉਹ ਹੁੰਦਾ, ਫਿਰ ਜ਼ਿਆਦਾ ਹੀ ਬੋਝ ਪੈ ਜਾਂਦਾ ਆਪਦੇ ਸਿਰ 'ਤੇ। ਹੁਣ ਤੈਨੂੰ ਪਤਾ ਹੈ ਆਹ ਕਨੈਕਸ਼ਨ ਵੀ ਬਹੁਤ ਮਹਿੰਗੇ ਮਿਲਦੇ ਨੇ, ਟਰਾਂਸਫਾਰਮ ਵੀ ਆਪਦਾ ਲੈ ਕੇ ਧਰਾਉਣਾ ਪੈਂਦਾ।
ਇਹ ਗੱਲਾਂ ਤਾਂ ਹੈਗੀਆਂ ਹੀ ਨੇ ਮੰਮੀ, ਫਿਰ ਖਰਚਾ ਤਾਂ ਹੁੰਦਾ ਹੀ ਆ ਕੋਈ ਵੀ ਚੀਜ਼ ਹੋਵੇ ਚਾਹੇ।
ਹੋਰ ਹੁਣ ਮੋਟਰ 'ਤੇ ਘੱਟੋ ਘੱਟ ਢਾਈ ਤਿੰਨ ਲੱਖ ਰੁਪਈਆ ਖਰਚਾ ਆ ਜੂ, ਕਿਤੇ ਜ਼ਿਆਦਾ ਹੀ ਆਊਗਾ, ਦੋ ਲੱਖ ਤਾਂ ਆਹ ਕੈਵਟੀ ਜੀ ਕਰਾਉਣ 'ਤੇ ਲੱਗ ਜਾਂਦੇ ਨੇ।
ਚੱਲ ਕੋਈ ਨਾ, ਪੀ ਲਓ ਫਿਰ ਚਾਹ, ਹੁਣ ਕਾਹਤੋਂ ਠੰਡੀ ਕਰੀ ਜਾਂਦੇ ਹੋ ਤੁਸੀਂ? ਹਟ ਗਿਆ ਸਿਰ ਤੁਹਾਡਾ?
ਸਿਰ ਤਾਂ ਹਟ ਜੂਗਾ, ਚਾਹ ਪੀ ਕੇ ਹਟ ਜੂ।
ਕਾਹਨੂੰ ਲੋਕ ਤੁਹਾਨੂੰ ਟਿਕਣ ਦਿੰਦੇ ਆ ਇੱਥੇ, ਹੁਣ ਫੇਰ ਕੋਈ ਨਾ ਕੋਈ ਆ ਜਾਊਗਾ।
ਬਸ ਹੁਣ ਤਾਂ ਚਾਹ ਪੀ ਕੇ ਮੈਂ ਅੰਦਰ ਵੜ ਕੇ ਪੈਣੀ ਹੈਗੀ।
ਚੱਲ ਮੈਨੂੰ ਕੱਪੜੇ ਦੇ ਦਿਓ ਮੰਮੀ, ਜੇ ਤੁਹਾਡੇ ਕੋਈ ਧੋਣ ਵਾਲੇ ਨੇ।
ਉੱਥੇ ਆਹ ਕਮਰੇ 'ਚ ਟੰਗਿਆ ਪਿਆ ਸੀ ਮੇਰਾ ਸੂਟ।
ਠੀਕ ਆ, ਬਸ ਫਿਰ ਮੈਂ ਵੀ ਹੁਣ ਧੋ ਕੇ ਨਾ ਵਿਹਲੀ ਹੋਈ ਆ।
ਤੂੰ ਵੀ ਆਰਾਮ ਕਰ ਲਈ ਦੋ ਘੰਟੇ।
ਕੋਈ ਨਾ।
ਕਰਦੀ ਦੇਖ ਕੀ ਹਾਲ ਹੈ ਟਿੱਡੀ ਜੀ। ਹੈਂ, ਆਪਾਂ ਕੱਲੇ ਲਵਾ ਲਈਏ ਮੋਟਰ। ਤੇਰੀ ਮਾਂ ਦਾ ਰਾਜ ਹੈ ਨਾ, ਕੱਲੇ ਮੋਟਰ ਲਵਾ ਦੀ। ਕਹਦੇ ਤੇਰੀ ਮਾਂ ਨੂੰ ਦੇ ਦੂ ਦੋ ਤਿੰਨ ਲੱਖ ਰੁਪਈਆ, ਇੱਥੋਂ ਲੱਖ ਦੋ ਲੱਖ ਆਪਦਾ ਪਾ ਕੇ ਲਵਾ ਲਓ ਆਪਦੀ। ਆ ਕੇ ਬਹਿੰਦੀ ਹੈ ਮੇਰੇ ਕੋਲੇ ਗੋਡੇ ਲਵੇ ਲੱਗ ਕੇ। ਤੂੰ ਕੀ ਜਾਣਦੀ ਹੈ ਵੀ ਮੈਂ ਭੁੱਲ ਜੂੰਗੀ? ਮੇਰੇ ਸਭ ਯਾਦ ਹੈ ਜਿਹੜੀ ਤੂੰ ਕੀਤੀ ਹੈ ਮੇਰੇ ਨਾਲ। ਆਹ ਮੇਰਾ ਪੁੱਤ ਕਦੇ ਮੇਰੇ ਮੂਹਰੇ ਨਾ ਸਾਹ ਨਹੀਂ ਕੱਢਦਾ ਤੀ, ਜਿਹੜਾ ਤੈਂ ਤੈਂ ਮੇਰੇ ਮੂਹਰੇ ਬੋਲਣ ਲਾਤਾ ਇਹ। ਕੋਈ ਨਾ, ਮੌਕਾ ਆਉਣ ਦੇ, ਮੈਂ ਵੀ ਮੌਕੇ ਦੀ ਭਾਲ 'ਚ ਹੀ ਹਾਂ। ਤੇਲ ਦੇਖ ਤੇ ਤੇਲ ਦੀ ਧਾਰ ਦੇਖ, ਤੇਰੇ ਨਾਲ ਬਣਦੀ ਕੀ ਹੈ।
ਉਹ ਚੱਕ ਲਾ ਫੋਨ ਪੱਟੂਆ, ਕੀ ਕਰੀ ਜਾਂਦਾ, ਕਿੱਥੇ ਉਲਝ ਗਿਆ?
ਮੇਰਾ ਦੇਖ ਕਿੱਥੇ ਖੜਾ ਹੈ।
ਇਹਦਾ ਸਿਆਪਾ ਖਾਨਾ ਯਾਰ, ਇਹ ਨਹੀਂ ਫੋਨ ਚੱਕਦਾ।
ਓਏ ਪਤੰਦਰਾ, ਤੂੰ ਖੰਬੇ ਥੱਲੇ ਖੜਾ ਕੀ ਕਰਦਾ ਹੈ? ਮੈਨੂੰ ਐਂ ਲੱਗਦਾ ਹੈ, ਉਹ ਜਿਹੜੀ ਤੂੰ ਲੈਂਡਮੈਨ ਦੇ ਫਾਰਮ ਜੇ ਭਰੇ ਸੀ, ਉਹ ਤੈਨੂੰ ਨੌਕਰੀ ਤਾਂ ਮਿਲੀ ਨਹੀਂ, ਹੁਣ ਉਹ ਫੀਲਿੰਗ ਚੱਕਦਾ ਹੋਏਗਾ ਪੱਕੀ, ਹਨਾ?
ਹਾਂ, ਉਹ ਕਾਹਨੂੰ ਖਸਮਾ, ਪਹਿਲਾਂ ਤਾਂ ਮੈਂ ਇੱਥੇ ਤੈਨੂੰ ਡਿੱਕੀ ਜਾਂਦਾ ਸੀਗਾ, ਤੂੰ ਨਹੀਂ ਪਹੁੰਚਿਆ।
ਹੋਰ
ਫੇਰ ਮੈਂ ਹਜ਼ਾਰ ਫੋਨ ਲਾ ਲਿਆ ਉਹ ਮਿਸਤਰੀ ਨੂੰ ਵੀ ਮੋਟਰ ਕੱਢਣੀ ਆ ਭਈ, ਆਇਆ ਚੈੱਕ ਕਰ ਲਈ, ਮਾੜਾ ਮੋਟਾ ਦੇਖ ਲਈਏ।
ਓਏ ਮੈਂ
ਅੱਜ ਤਾਂ ਮੈਂ ਕੰਮ ਤੋਂ ਹੀ ਛੁੱਟੀ ਮਾਰੀ ਐ, ਕੋਈ ਖੇਤ ਪਹੁੰਚੀ ਨਹੀਂ ਹੈਗਾ ਯਾਰ।
ਉਹ ਮੈਂ ਤਾਂ ਤੈਨੂੰ ਲੱਭਦਾ ਫਿਰਦਾ। ਨਾਲੇ ਮੇਰੀ ਗੱਲ ਸੁਣ, ਮਿਸਤਰੀ ਤਾਂ ਜਦੋਂ ਆਊਗਾ ਆਊਗਾ, ਆਪਾਂ ਤਾਂ ਚੱਲੀਏ ਉੱਥੇ।
ਓਏ ਹਾਂ, ਇਹ ਵੀ ਤੇਰੀ ਗੱਲ ਸਹੀ ਆ। ਐਂ ਤਾਂ ਖਸਮ ਗਾਹਾਂ ਮੋਟਰ ਤੇ ਬੈਠਾ ਹੋਇਆ ਆ, ਉਹ ਘੱਟੋ ਘੱਟ ਫੋਨ ਤੇ ਚੱਕ ਲੈ ਬੰਦੇ ਦਾ।
ਓ ਯਾਰ ਇਹ ਤਾਂ ਇਹਨਾਂ ਦੇ ਇਹੋ ਜਿਹੇ ਕੰਮ ਹੀ ਨੇ, ਤੂੰ ਕਾਹਨੂੰ ਟੈਨਸ਼ਨ ਲਈ, ਆ ਜਾਊਗਾ। ਆ ਚੱਲੀਏ ਪਰਾਂ ਯਾਰ।
ਚਲ ਆ ਜਾ, ਆਪਾਂ ਤਾਂ ਪਹੁੰਚੀਏ ਯਾਰ, ਪਹਿਲਾਂ ਦੇਖੀਏ ਕੀ ਹਿਸਾਬ ਕਿਤਾਬ ਹੈ।
ਹੋਰ
ਕੀ ਗੱਲ ਮਨਪ੍ਰੀਤ, ਪੈ ਗਈ?
ਓਹੋ, ਆ ਗਏ ਤੁਸੀਂ?
ਓਏ ਆਉਣੀ ਸੀ ਯਾਰ, ਸਾਰੇ ਖੇਤ ਦਾ ਕੰਮ ਨਿਬੇੜ ਕੇ ਨਾ ਹੁਣ ਵਿਹਲੇ ਹੋਇਆ, ਤਾਂ ਕਰਕੇ ਹੁਣ ਕੋਈ ਗੱਲ ਵੀ ਚੱਲ ਮੈਂ ਘਰੇ ਜਾਣਾ, ਰੋਟੀ ਟੁੱਕ ਖਾ ਲਈ ਦੁਪਹਿਰ ਦਾ।
ਅੱਛਾ।
ਅੱਖ ਲੱਗ ਗਈ ਸੀ?
ਨਾ ਮੈਨੂੰ ਨਾ ਪਤਾ ਨਹੀਂ ਕਿਉਂ ਘਬਰਾਹਟ ਜਿਹੀ ਹੋਈ ਜਾਂਦੀ ਹੈ, ਬਸ ਮੈਂ ਵੈਸੇ ਹੀ ਪੈ ਗਈ, ਪਈ ਪਈ ਨੂੰ ਨੀਂਦ ਜਿਹੀ ਆ ਗਈ।
ਬੁਖਾਰ ਬਖੂਰ ਤਾਂ ਨਹੀਂ ਦੇਖਾਂ?
ਨਾ ਨਾ, ਬੁਖਾਰ ਤਾਂ ਨਹੀਂ ਹੈਗਾ।
ਸਿਹਤ ਤਾਂ ਠੀਕ ਹੈ ਤੇਰੀ ਯਾਰ।
ਹੂੰ, ਹੋਰ ਹੀ ਅੱਚਵੀ ਜਿਹੀ ਲੱਗੀ ਪਈ ਹੈ।
ਓਹ ਕੋਈ ਗੱਲ ਨਹੀਂ, ਹੋ ਜਾਂਦਾ ਹੁੰਦਾ ਹੈ। ਸਾਰਾ ਦਿਨ ਤਾਂ ਇਕੱਲੀ ਕੰਮ ਕਰਦੀ ਰਹਿਣੀ ਹੈ, ਖਪਦੀ ਰਹਿਣੀ ਹੈ, ਹੋ ਥਕਾਵਟ ਹੋ ਜਾਂਦੀ ਨਾ ਫਿਰ।
ਚਲ ਕੰਮ ਤਾਂ ਕਿੰਨੇ ਕੰਮ ਤਾਂ ਕਿੰਨੇ ਕੁ ਨੇ ਆਪਣੇ ਘਰ 'ਚ, ਇਹ ਤਾਂ ਮਿੰਟ 'ਚ ਨਿਬੇੜ ਲੈਂਦੇ ਹਾਂ ਹੱਥੋਂ ਹੱਥ, ਕਦੇ ਮੰਮੀ ਕਰ ਲੈਂਦੀ ਹੈ, ਕਦੇ ਮੈਂ ਕਰ ਲੈਂਦੀ ਹਾਂ।
ਇਹ ਤਾਂ ਹੈ ਯਾਰ।
ਹੁਣ ਤੁਸੀਂ ਦੱਸੋ, ਬਣਾ ਕੇ ਦੇਵਾਂ ਕੋਈ ਰੋਟੀ?
ਬਣਾ ਦੀ, ਪਹਿਲਾਂ ਦਮ ਲੈਣਾ ਯਾਰ ਮੈਂ, ਫਿਰ ਨਹਾ ਕੇ ਕੱਪੜੇ ਬਦਲੂੰਗਾ, ਫੇਰ ਖਾ ਲੈਣਾ ਮੈਂ।
ਕੋਈ ਚਾਹ ਪਾਣੀ ਲਿਆ ਕੇ ਦੇਵਾਂ? ਤੇ ਨਾਲੇ ਸੱਚ ਮਿਸਤਰੀ ਕੀ ਕਹਿੰਦੇ ਨੇ ਮੋਟਰ ਨੂੰ, ਵੀ ਨਵੀਂ ਪਾਉਣਗੇ ਕਿ ਉਸੇ ਨੂੰ ਲੋਟ ਕਰਨਗੇ?
ਕੇਰਾਂ ਯਾਰ ਮਿਸਤਰੀ ਮੋਟਰ ਕੱਢ ਕੇ ਲੈ ਗਏ। ਉਹ ਕਹਿੰਦੇ ਜੇ ਤਾਂ ਭਾਈ ਮੋਟਰ ਮੱਚੀ ਹੋਈ ਫੇਰ ਤਾਂ ਉਹੀ ਗੱਲ ਆ ਵੀ ਨਵੀਂ ਲੈਣ 'ਚ ਫਾਇਦਾ, ਪੁਰਾਣੀ ਦਾ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕੱਲ੍ਹ ਨੂੰ ਫੇਰ ਮੱਚ ਜੂਗੀ। ਜੇ ਕੋਈ ਮਾੜਾ ਮੋਟਾ ਪੱਖੇ ਪੁੱਖੇ 'ਚ ਕੋਈ ਨੁਕਸ ਹੋਇਆ ਫਿਰ ਉਹੀ ਜਿਹੀ ਚੀਜ਼ ਦਾ ਚੇਂਜ ਚੂੰਜ ਕਰਕੇ ਉਹ ਉਹੀ ਭਾਈ ਤਿਆਰ ਕਰਕੇ ਦੇ ਦੇਣਗੇ।
ਲੈ ਦੇਖ ਲਓ ਹਨਾ, ਬੈਠਿਆਂ ਬੈਠਿਆਂ ਨੂੰ ਹੋਰ ਹੀ ਖਰਚੇ ਵਿੱਢੇ ਜਾਂਦੇ ਨੇ, ਆਪਣੇ ਵਰਗੇ ਕਬੀਲਦਾਰੀ ਸੈੱਟ ਕਰਦੇ ਰਹਿ ਜਾਂਦੇ ਆ, ਐਂ ਤਾਂ ਕਬੀਲਦਾਰੀਆਂ ਉਲਝਣਾਂ ਪਾਉਂਦੀਆਂ ਨੇ।
ਓਏ ਉਹੀ ਗੱਲ ਐ ਆ, ਮਸਾਂ ਹੁਣ ਤਾਂ ਹੱਥ ਲੋਟ ਹੋਇਆ ਸੀਗਾ, ਕੋਈ ਨਾ ਕੋਈ ਜੱਬ ਖੜਾ ਰਹਿੰਦੀ ਐ।
ਚੱਲ
ਖੇਤੀ ਵਾਲੇ ਬੰਦੇ ਦਾ ਭਾਈ ਇਹੀ ਤਾਂ ਪੰਗਾ ਹੈ।
ਹੂੰ, ਕੋਈ ਨਾ, ਚੱਲ ਹੋ ਜਾਊਗਾ ਸਾਰਾ ਕੁਝ ਸਹੀ।
ਚੱਲ ਠੀਕ ਹੈ, ਮੈਂ ਨਹਾਲਾ ਜਾ ਕੇ। ਚੰਗਾ।
ਹਾਂ ਨਹਾ ਲਓ, ਮੈਂ ਗੀਜ਼ਰ ਛੱਡਿਆ ਹੋਇਆ ਹੀ ਸੀਗਾ, ਨਹਾ ਲਓ।
ਹਾਂ ਕੋਈ ਨਹੀਂ ਕੋਈ ਨਹੀਂ, ਤੂੰ ਆਰਾਮ ਕਰ ਲੈ।
ਕੋਈ ਨਾ। ਬਸ ਇੱਕ ਤਾਂ ਊਂ ਇਕੱਲੇ ਕਹਿ ਰਹੇ ਨੇ ਵੀ ਦੱਸ ਕਿੱਧਰ ਕਿੱਧਰ ਹੋਵੇ ਕੱਲਾ ਕੱਲਾ ਬੰਦਾ। ਵੀਰੇ ਦਾ ਫੋਨ। ਹੈਲੋ, ਹਾਂਜੀ ਵੀਰੇ, ਕਿਵੇਂ ਹੋ? ਹਾਂ ਹਾਂ, ਮੈਂ ਤਾਂ ਵਧੀਆ, ਤੁਸੀਂ ਦੱਸੋ? ਅੱਛਾ, ਕਿਉਂ, ਕੀ ਹੋ ਗਿਆ ਮੰਮੀ ਨੂੰ? ਅੱਛਾ, ਤੇ ਤੁਸੀਂ ਮੈਨੂੰ ਪਹਿਲਾਂ ਹੀ ਫੋਨ ਲਾ ਕੇ ਦੱਸ ਦੇਣਾ ਸੀ। ਅੱਛਾ, ਘਰੇ ਨੇ। ਚੱਲ ਕੋਈ ਗੱਲ ਨਹੀਂ, ਫਿਰ ਮੈਂ ਦੇਖਦੀ ਹਾਂ, ਕਰਦੀ ਹਾਂ ਮੈਂ ਮੰਮੀ ਨਾਲ ਗੱਲ ਤੇ ਇੱਧਰ ਬਾਵੇ ਨਾਲ ਗੱਲ, ਜਿਨ੍ਹਾਂ ਨੇ ਮੈਨੂੰ ਕਹਿਤਾ ਫਿਰ ਮੈਂ ਆ ਜਾਂਦੀ ਹਾਂ। ਹਾਂ ਹਾਂ, ਕੋਈ ਨਾ, ਫਿਕਰ ਨਾ ਕਰਿਓ ਤੁਸੀਂ। ਉਹ ਬਾਈ ਮੈਨੂੰ ਪਤਾ ਹੈ ਵੀ ਹੈ ਨਹੀਂ ਕੋਈ ਸਾਂਭਣ ਵਾਲਾ, ਕੋਈ ਨਾ ਫਿਰ ਮੈਂ ਆ ਜਾਊਂਗੀ। ਹਾਂ ਕੋਈ ਨਾ, ਮੈਂ ਗੱਲ ਕਰਕੇ ਦੱਸਦੀ ਹਾਂ। ਚੰਗਾ। ਲੈ ਇੱਕ ਤਾਂ ਇੱਧਰੋਂ ਮੋਟਰ ਦਾ ਪੰਗਾ ਛਿੜਿਆ ਪਿਆ ਹੈਗਾ, ਉੱਪਰੋਂ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ, ਬਿਮਾਰ ਕਿਵੇਂ ਹੋ ਗਏ, ਉਹ ਤਾਂ ਚੰਗੇ ਭਲੇ ਸੀ। ਦੇਖੀ ਜੇ ਮੈਂ ਹੁਣ ਜਾਊਂਗੀ ਉੱਧਰ, ਇਹ ਨਹੀਂ ਪਤਾ ਵੀ ਖੇਤ ਕਿੰਨੇ ਮਿਸਤਰੀ ਆਉਣ, ਰੋਟੀ ਪਾਣੀ ਦਾ ਘਰੇ ਔਖਾ ਹੋ ਜਾਣਾ। ਚੱਲ ਦੇਖਦੀ ਹਾਂ ਇਹਨਾਂ ਨਾਲ ਗੱਲ ਕਰਕੇ, ਜੇ ਮੈਨੂੰ ਜਾਣ ਦੇ ਦੇਣਗੇ।
ਹੁਣ ਆਇਆ ਊਠ ਪਹਾੜ ਕੇ ਨੀਚੇ। ਕੋਈ ਨਾ ਮਨਪ੍ਰੀਤ, ਤੈਨੂੰ ਤਾਂ ਮੈਂ ਭੇਜਦੀ ਆਂ ਪੇਕੇ, ਤੈਨੂੰ ਨਾ ਮਿੱਠੀ ਹੋ ਕੇ ਹੀ ਮਾਂਜੂ ਮੈਂ ਚੰਗੀ ਤਰ੍ਹਾਂ। ਤੂੰ ਕੀ ਜਾਣਦੀ ਐ ਜਿਹੜੀ ਮੇਰੇ ਨਾਲ ਇੰਨੀ ਮਿੱਠੀ ਪਿਆਰੀ ਰਹਿੰਦੀ ਐ, ਮੇਰੀਆਂ ਗੱਲਾਂ 'ਚ ਆ ਗਈ। ਨਾ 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 ਨਾ, ਇਹ ਤਾਂ ਗੱਲ ਹੋ ਹੀ ਨਹੀਂ ਸਕਦੀ। ਜਿਹੜੀ ਮੇਰੇ ਅੰਦਰ ਜ਼ਹਿਰ ਹੈ ਨਾ, ਉਹ ਨਹੀਂ ਨਿਕਲ ਸਕਦੀ। ਉਹ ਤਾਂ ਤੇਰੇ ਚੰਗੀ ਤਰ੍ਹਾਂ ਡੰਗ ਵੱਜੂ ਹੁਣ। ਜਾ ਪੇਕੇ ਤੂੰ।
ਕੀ ਗੱਲ ਹੋ ਗਈ ਮਨਪ੍ਰੀਤ, ਚੁੱਪ ਜਿਹੀ ਕਾਹਤੋਂ ਬੈਠੀ ਐ?
ਕੁਛ ਨਹੀਂ, ਬਸ ਮੰਮੀ ਦੀ ਟੈਨਸ਼ਨ ਜੀ ਹੋਈ ਜਾਂਦੀ ਆ। ਆਪ ਜਦੋਂ ਮੇਰਾ ਸਿਰ ਵੀ ਦੁਖਦਾ ਸੀ ਨਾ, ਤਾਂ ਉਦੋਂ ਮੇਰੇ ਸਿਰਹਾਣੇ ਨਹੀਂ ਹਿਲਦੇ ਹੁੰਦੇ ਸੀ ਉਹ, ਤੇ ਹੁਣ ਜਦੋਂ ਮੇਰੀ ਮਾਂ ਇੰਨੀ ਬਿਮਾਰ ਹੈ ਤੇ ਮੈਂ ਉਹਨਾਂ ਦੇ ਕੋਲ ਵੀ ਨਹੀਂ ਹੈਗੀ।
ਯਾਰ ਤੂੰ ਐਂ ਕਾਹਤੋਂ ਸੋਚੀ ਜਾਨੀ ਐ? ਮੈਂ ਤੈਨੂੰ ਕਹਿ ਤਾਂ ਦਿੱਤਾ ਵੀ ਸਵੇਰੇ ਲੰਘ ਜੀ, ਮੈਂ ਤੈਨੂੰ ਬੱਸ ਚੜ੍ਹਾ ਆਊਂਗਾ, ਵਗ ਜੀ ਤੂੰ, ਮੈਂ ਕਿਹੜਾ ਤੈਨੂੰ ਰੋਕ ਰਿਹਾ?
ਤੁਸੀਂ ਤਾਂ ਨਹੀਂ ਰੋਕ ਰਹੇ, ਮੈਨੂੰ ਪਤਾ ਹੈ, ਪਰ ਮੇਰੇ ਲਈ ਨਾ ਆਹ ਇੱਕ ਰਾਤ ਹੀ ਮੈਨੂੰ ਐਂ ਪਹਾੜ ਜਿੱਡੀ ਲੱਗੀ ਜਾਂਦੀ ਆ, ਇਹ ਵੀ ਕੱਟਣੀ ਬਹੁਤ ਔਖੀ ਹੈ। ਤੇ ਦੂਜੀ ਗੱਲ ਮੈਨੂੰ ਟੈਨਸ਼ਨ ਇਹ ਆ, ਮੈਂ ਵਗ ਤਾਂ ਜਾਊਂਗੀ, ਪਰ ਮੈਨੂੰ ਇੱਕ ਟੈਨਸ਼ਨ ਇਹ ਵੀ ਆ ਵੀ ਕਿਤੇ ਇੱਧਰਲੀ ਮੰਮੀ ਦੇ ਦਿਲ 'ਚ ਜਾਂ ਦਿਮਾਗ 'ਚ ਕੋਈ ਇਹੋ ਜਿਹੀ ਗੱਲ ਨਾ ਆ ਜਾਏ। ਮੈਂ ਨਹੀਂ ਚਾਹੁੰਦੀ ਵੀ ਕਿਸੇ ਵੀ ਗੱਲ ਕਾਰਨ ਆਪਣਾ ਘਰ ਟੁੱਟੇ ਜਾਂ ਆਪਣੇ ਘਰ 'ਚ ਕਲੇਸ਼ ਹੋਵੇ। ਮੈਨੂੰ ਇਹ ਆ ਵੀ ਜੇ ਮੈਂ ਚਲੀ ਗਈ ਨਾ, ਮੰਮੀ ਕਿਤੇ ਇਹ ਨਾ ਸੋਚ ਲੈਣ ਵੀ ਹੁਣ ਖੇਤ ਕੰਮ ਚੱਲਦਾ ਸੀ, ਮਿਸਤਰੀਆਂ ਦਾ ਰੋਟੀ ਪਾਣੀ ਭੇਜਣਾ ਹੁੰਦਾ, ਇਹ ਆਪਦੇ ਬਹਾਨਾ ਲਾ ਕੇ ਪੇਕੇ ਵਗ ਗਈ।
ਓਹੋ ਮਨਪ੍ਰੀਤ, ਤੂੰ ਇਦਾਂ ਦੀਆਂ ਗੱਲਾਂ ਕਿਉਂ ਸੋਚੀ ਜਾਨੀ ਆ? ਜੇ ਖੇਤ ਕੰਮ ਚੱਲਦਾ ਵੀ ਹੈ, ਖੇਤ ਦਾ ਕੰਮ ਮੈਂ ਕਰਨਾ, ਪਿੱਛੇ ਕੀ ਹੈ, ਦੋ ਜਣਿਆਂ ਦੀ ਰੋਟੀ ਹੋਏ। ਮੰਮੀ ਨਾਲ ਮੈਂ ਹੈਲਪ ਕਰਾ ਦੂੰ, ਚਾਚੀ ਤਾਈ ਆਜੂ ਕੋਈ ਆਂਢਣ ਗੁਆਂਢਣ, ਆਪੇ ਰੋਟੀਆਂ ਲਹਾ ਦੂਗੀ, ਤੂੰ ਫਿਕਰ ਨਾ ਕਰ। ਨਾਲੇ ਯਾਰ ਤੂੰ ਕਿਹੜਾ ਰੋਜ਼ ਜਾਨੀ ਆ ਪੇਕੇ ਆਪਦੇ, ਵੀ ਹੁਣ ਤੂੰ ਕੋਈ ਬਹਾਨਾ ਲਾ ਕੇ ਜਾ ਰਹੀ ਹੈ। ਮੈਨੂੰ ਵੀ ਪਤਾ ਇਹ ਗੱਲ ਤਾਂ ਤੇ ਮੰਮੀ ਜੀ ਨੂੰ ਵੀ ਪਤਾ।
ਨਹੀਂ, ਮੰਮੀ ਨੂੰ ਨਹੀਂ ਪਤਾ, ਨਾ ਹੀ ਮੈਂ ਮੰਮੀ ਨੂੰ ਹਜੇ ਕੁਛ ਦੱਸਿਆ। ਮੈਂ ਤਾਂ ਸਗੋਂ ਇਹ ਵੀ ਨਹੀਂ ਦੱਸਿਆ ਵੀ ਮੈਂ ਕੱਲ੍ਹ ਨੂੰ ਪਿੰਡ ਜਾਣਾ।
ਤੇ ਮੰਮੀ ਨਾਲ ਤਾਂ ਗੱਲ ਕਰ ਲੈਣੀ ਸੀ ਨਾ ਇੱਕ ਵਾਰੀ। ਚੱਲ ਕੋਈ ਗੱਲ ਨਹੀਂ, ਮੰਮੀ ਨੇ ਕਿਹੜਾ ਤੈਨੂੰ ਰੋਕਣਾ ਯਾਰ, ਚਾਹੇ ਨਾ ਦੱਸੀ, ਕੋਈ ਗੱਲ ਨਹੀਂ। ਹੁਣ ਜਮਾ ਬੇਫਿਕਰ ਹੋ ਕੇ ਨਾ ਆਰਾਮ ਨਾਲ ਪੈ ਜਾ, ਸਵੇਰੇ ਪਹਿਲੀ ਬੱਸ ਤੈਨੂੰ ਮੈਂ ਚਾੜ੍ਹ ਆਊਂਗਾ, ਠੀਕ ਹੈ?
ਫਿਰ ਵੀ ਡਰ ਤਾਂ ਡਰ ਹੀ ਹੁੰਦਾ ਨਾ, ਆਪਣੇ ਤੋਂ ਵੱਡੇ ਨੇ। ਜੇ ਕਿਤੇ ਮੈਂ ਆਏ ਬਿਨਾਂ ਦੱਸੇ ਵਗ ਵੀ ਗਈ, ਬਸ ਮੈਨੂੰ ਇਸ ਗੱਲ ਦਾ ਵੀ ਡਰ ਆ ਕਿਤੇ ਉਹ ਫੇਰ ਨਾ ਗੁੱਸਾ ਕਰ ਜਾਣ।
ਓਹੋ ਮਨਪ੍ਰੀਤ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਯਾਰ, ਤੂੰ ਤਾਂ ਊਂ ਹੀ ਡਰੀ ਜਾਂਦੀ ਹੈ ਮੇਰੀ ਮਾਂ ਤੋਂ। ਉਹ ਮਾਂ ਕੁਛ ਨਹੀਂ ਕਹਿੰਦੀ, ਖਾਂਦੀ ਥੋੜ੍ਹਾ। ਨਾਲੇ ਮਨ ਦੇ ਵਿੱਚੋਂ ਡਰ ਨੂੰ ਕੱਢ, ਤੂੰ ਹਿੰਮਤ ਕਰ, ਪੁੱਛ ਲਈ ਮਾਂ ਨੂੰ ਸਵੇਰੇ ਤੂੰ। ਨਾਲੇ ਇਹ ਮੈਨੂੰ ਲੱਗਦਾ ਡਰ ਨਹੀਂ ਹੈਗਾ, ਇਹ ਮਾਂ ਦੇ ਪ੍ਰਤੀ ਤੇਰੀ ਰਿਸਪੈਕਟ ਹੀ ਹੈ ਵੀ ਉਹਨਾਂ ਨੂੰ ਮੈਂ ਇੱਕ ਵਾਰ ਪੁੱਛ ਲਾਂ, ਇਹੀ ਗੱਲ ਆ ਨਾ?
ਹਾਂਜੀ, ਡਰ ਤਾਂ ਨਹੀਂ ਹੈਗਾ, ਐਂ ਤਾਂ ਮੈਨੂੰ ਪਤਾ ਹੈ ਵੀ ਪੁੱਛ ਕੇ ਜਾਊਂਗੀ ਮੈਂ।
ਚੱਲ ਕੋਈ ਗੱਲ ਨਹੀਂ, ਸਵੇਰ ਹੋ ਜਾਣ ਦੋ, ਮੈਂ ਕਰੂੰਗੀ ਮੰਮੀ ਜੀ ਨਾਲ ਗੱਲ।
ਚੰਗਾ ਐਂ ਕਰ, ਹੁਣ ਬੇਫਿਕਰ ਹੋ ਕੇ ਪੈ ਜਾ, ਠੀਕ ਹੈ ਨਾ?
ਹਾਂ ਕੋਈ ਨਾ।
ਚੱਲ ਬਸ, ਹੋਰ ਐਵੇਂ ਫਿਕਰ ਕਰੀ ਜਾਂਦੀ ਆ।
ਵੈਸੇ ਤੁਸੀਂ ਮੇਰੇ ਨਾਲ ਹੀ ਵਗ ਚੱਲਦੇ ਭਾਵੇਂ ਕੱਲ੍ਹ ਨੂੰ, ਨਾਲ ਤੁਸੀਂ ਵੀ ਮੰਮੀ ਦਾ ਪਤਾ ਲੈ ਆਉਂਦੇ।
ਹਾਂ ਦੇਖ ਲਾਂਗੇ, ਚੱਲ ਜਿਵੇਂ ਕੋਈ ਕਹਾਣੀ ਲੋਟ ਆਈ ਆਪਾਂ ਉਵੇਂ ਕਰ ਲਾਂਗੇ, ਠੀਕ ਹੈ? ਪੈ ਜਾ।
ਪਤਾ ਨਹੀਂ ਸਵੇਰੇ ਸਵੇਰੇ ਕਿੱਧਰ ਭੱਗ ਗਏ ਨੇ ਉਹ, ਕੋਈ ਪਤਾ ਹੀ ਨਹੀਂ ਲੱਗਦਾ ਗਾ। ਵੇਖੀ ਘਰ 'ਚ ਦੋ ਜੀ ਨੇ, ਦੋਨੇ ਹੀ ਆਪ ਮਤੇ ਹੋ ਕੇ ਫਿਰਦੇ ਰਹਿੰਦੇ ਨੇ।
ਕੀ ਗੱਲ ਹੋ ਗਈ, ਇਕੱਲੇ ਬੋਲੀ ਜਾਂਦੀ ਹੈ?
ਕੱਲੀ ਨਹੀਂ ਬੋਲਦੀ ਜੀ, ਮੈਂ ਕਿਹਾ ਘਰ ਦੇ ਵਿੱਚ ਆਪਾਂ ਤਿੰਨ ਜੀ ਆ ਹਨਾ, ਤਿੰਨਾਂ ਦੇ ਵਿੱਚੋਂ ਇੱਕ ਮੈਂ ਹੀ ਰਹਿ ਗਈ ਕੱਲੀ ਜਿਹੜੀ ਘਰੇ ਕੰਮ ਕਰਦੀ ਫਿਰਦੀ ਰਹਿੰਦੀ ਆ, ਕੰਧਾਂ ਕੋਲਾਂ 'ਚ ਵੱਜਦੀ ਰਹਿੰਦੀ ਆ।
ਹਾਂ। ਹੂੰ
ਤੁਸੀਂ ਵੀ ਪਤਾ ਨਹੀਂ ਕਿੱਧਰ ਭੱਗ ਗਏ ਬਿਨਾਂ ਦੱਸੇ, ਮੰਮੀ ਵੀ ਪਤਾ ਨਹੀਂ ਕਿੱਧਰ ਗਈ ਆ।
ਮੰਮੀ ਦਾ ਤਾਂ ਮੈਨੂੰ ਪਤਾ ਨਹੀਂ ਵੀ ਕਿੱਧਰ ਗਈ ਆ, ਪਰ ਠੀਕ ਹੈ, ਮੈਂ ਸਵੇਰ ਦਾ ਗਿਆ ਹੋਇਆ ਪੰਜ ਵਜੇ ਦਾ ਖੇਤ, ਮੋਟਰ ਨਹੀਂ ਪਾਉਣੀ ਸੀਗੀ।
ਹੂੰ ਮੋਟਰ ਤਾਂ ਪਾਉਣੀ ਸੀ, ਤੁਸੀਂ ਮੈਨੂੰ ਤਾਂ ਜਗਾ ਦਿੰਦੇ, ਕੋਈ ਚਾਹ ਦੀ ਘੁੱਟ ਪੀ ਜਾਂਦੇ, ਕੋਈ ਮੈਨੂੰ ਠਾ ਦਿੰਦੇ ਵੀ ਭਾਈ ਬਣਾ ਕੇ ਦੇ ਦੇ।
ਉਹ ਯਾਰ ਤੈਨੂੰ ਜਾਣ ਕੇ ਠਾਇਆ, ਮੈਂ ਚੱਲ ਪਈ ਆ ਤਾਂ ਪਈ ਰਹਿਣ ਦੇ।
ਹੂੰ
ਹੁਣ ਮੇਰੇ ਨਾਲ ਦਰਸ਼ਨ ਹੈਗਾ ਸੀਗਾ ਖੇਤ, ਦੋ ਬੰਦੇ ਹੋਰ ਵਾਲੇ, ਦੋ ਮਿਸਤਰੀ ਸੀਗੇ, ਅਸੀਂ ਰਲ ਮਿਲ ਕੇ ਸਾਰਿਆਂ ਨੇ ਮੋਟਰ ਪਾਤੀ। ਹੁਣ ਤੈਨੂੰ ਖਾਮ ਖਾਮ ਮਿਠਾਈ ਜਾਂਦਾ, ਕਾਹਦੇ ਵਾਸਤੇ ਨੀਂਦ ਖਰਾਬ ਕਰਨੀ ਸੀ ਤੇਰੀ?
ਚਲੋ ਵਧਾਈਆਂ ਹੋਣ, ਤੁਹਾਡੀ ਮੋਟਰ ਸਹੀ ਹੋ ਗਈ।
ਉਹ ਮੋਟਰ ਸਹੀ ਹੋ ਗਈ, ਉਹ ਤਾਂ ਗੱਲ ਚੱਲ ਤੇਰੀ ਠੀਕ ਆ। ਤੂੰ ਕਹਿ ਰਹੀ ਸੀ ਮੰਮੀ ਨਹੀਂ ਹੈਗੀ, ਕਿ ਮੰਮੀ ਨੂੰ ਕੀ ਹੋਇਆ, ਕਿੱਥੇ ਗਈ ਆ ਮੰਮੀ?
ਉਹੀ ਤਾਂ ਗੱਲ ਆ, ਮੈਨੂੰ ਤਾਂ ਆਪ ਨੂੰ ਹੀ ਨਹੀਂ ਪਤਾ ਵੀ ਮੰਮੀ ਹੈਗੀ ਕਿੱਥੇ ਆ ਤੇ ਕਿੱਥੇ ਗਏ ਨੇ। ਮੈਂ ਸਵੇਰ ਦੀ ਦੇਖਣ ਲੱਗ ਰਹੀ ਆ, ਨਾ ਉਹ ਹਜੇ ਤੱਕ ਆਏ ਨੇ। ਜੇ ਕਿਤੇ ਇੱਥੇ ਉੱਥੇ ਗਏ ਹੁੰਦੇ ਤਾਂ ਉਹ ਹੁਣ ਨੂੰ ਆ ਜਾਂਦੇ ਹੁੰਦੇ ਆ।
ਓਹੋ, ਤੂੰ ਵੀ ਜਮਨ ਮਨਪ੍ਰੀਤ ਗਮਲੀ ਐ। ਉਹ ਮੈਨੂੰ ਪਤਾ ਮੇਰੀ ਮਾਂ ਕਿੱਥੇ ਗਈ ਐ।
ਕਿੱਥੇ?
ਹਾਂ ਚਾਹ ਪੀ ਲਿਆ ਕਰ, ਬਾਸੀਆਂ ਲੱਗ ਰਹੀਆਂ ਨੇ ਤੈਨੂੰ ਵੀ। ਮਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਈ ਐ।
ਫੋਰਟ ਗੁਰਦੁਆਰਾ ਸਾਹਿਬ ਨਾ ਹਮੇਸ਼ਾ ਮੰਮੀ ਮੇਰੇ ਨਾਲ ਜਾਂਦੇ ਨੇ, ਇਕੱਲੇ ਤਾਂ ਮੰਮੀ ਗਏ ਨਹੀਂ ਹੈਗੇ ਕਦੇ। ਉਹੀ ਬਸ ਲੈ, ਮੈਨੂੰ ਪਤਾ ਕਿੱਥੇ ਗਏ ਆ।
ਯਾਰ
ਦੱਸਿਆ ਵੀ ਆਈਡੀਆ ਉਹ ਵੀ ਨਹੀਂ ਚੱਜਦਾ।
ਜੇ ਮੰਮੀ ਗੁਰਦੁਆਰਾ ਸਾਹਿਬ ਨਹੀਂ ਗਏ ਤੇ ਘਰੇ ਨਹੀਂ ਹੈਗੇ, ਆਂਡੇ ਗੁਆਂਢੇ ਦੇ ਵੀ ਨਹੀਂ ਜਾ ਸਕਦੇ ਮੰਮੀ, ਕਿਉਂਕਿ ਮੈਂ ਕਿਹਾ ਸੀਗਾ ਵੀ ਮਾਂ ਕਿਸ ਦੇ ਘਰੇ ਤਾਂ ਜਾਣਾ ਨਹੀਂ ਹੈਗਾ। ਮਾਂ ਕਹਿੰਦੀ ਪੁੱਤ ਮੈਨੂੰ ਸਾਰਾ ਪਤਾ ਵੀ ਪਹਿਲਾਂ ਮੈਂ ਗਲਤੀ ਨਾਲ ਵਗ ਜਾਂਦੀ ਸੀਗੀ, ਉਹ ਵੀ ਲੋਕ ਕੰਨ ਭਰਦੇ ਸੀਗੇ ਤੁਹਾਡੇ ਖਿਲਾਫ, ਪਰ ਹੁਣ ਮੈਂ ਕਿਉਂ ਜਾਊਂਗੀ ਉਹਨਾਂ ਦੇ ਤਾਂ ਖਾਸ ਕਰਕੇ ਜਿਹੜੇ ਆਪਾਂ ਨੂੰ ਖੁਸ਼ ਦੇਖ ਕੇ ਰਾਜੀ ਨਹੀਂ ਹੈਗੇ। ਫਿਰ ਮੈਂ ਜਾ ਕਿੱਥੇ ਸਕਦੀ ਆ? ਤੇ ਮੰਮੀ ਦਾ ਕਮਰਾ ਚੈੱਕ ਕਰਿਆ ਸੀਗਾ?
ਨਾ ਮੈਨੂੰ ਲੱਗਦਾ ਕਮਰੇ 'ਚ ਤਾਂ ਮੈਂ ਗਈ ਨਹੀਂ ਮੰਮੀ ਕੋਲੇ।
ਹੈ ਦੇ ਕਮਲੀ। ਫਿਰ ਚੱਲ ਕਮਰੇ ਜਾ ਕੇ ਦੇਖਦੇ ਆ, ਖਾਰੋਂ ਵੀ ਕਮਰੇ 'ਚ ਹੋਵੇ, ਪਰ ਜੇ ਕਮਰੇ 'ਚ ਵੀ ਹੋਣਗੇ ਹਜੇ ਤੱਕ ਉੱਠੇ ਕਿਉਂ ਨਹੀਂ?
ਚੱਲ।
ਮਨਪ੍ਰੀਤ ਆ, ਚੱਲ ਆਪਾਂ ਦੇਖ ਕੇ ਆਉਂਦੇ ਹਾਂ।
ਓਹੋ।
ਹਾਏ
ਮਾਂ ਲੈ ਮਾਂ ਖੜੇ ਹੋ।
ਮੰਮੀ ਕੀ ਹੋਇਆ?
ਮਾਂ ਤੈਨੂੰ ਅਸੀਂ ਸਾਰੇ ਘਰ ਦੇ ਵਿੱਚ ਲੱਭ ਲਿਆ, ਕਿਤੇ ਨਹੀਂ ਸੀ ਤੂੰ, ਕੀ ਹੋਇਆ?
ਬੇ ਮੈਂ ਤਾਂ ਪੁੱਛਣਾ ਬਸ, ਨਾਲੇ ਤਾਂ ਬਲੱਡ ਵੱਧ ਰਿਹਾ, ਸਿਰ ਵਾਲਾ ਦੁਖੀ ਜਾਂਦਾ। ਹੋ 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 ਹੋ।
ਓਹੋ ਮੰਮੀ, ਜੇ ਸਿਰ ਦੁਖਦਾ ਸੀ ਤੁਸੀਂ ਸਵੇਰ ਦੇ ਮੈਨੂੰ ਇੱਕ ਵਾਜ ਤਾਂ ਲਾ ਦਿੰਦੇ। ਮੈਂ ਕਹੀ ਜਾਂਦੀ ਆ ਵੀ ਤੁਸੀਂ ਕਿਤੇ ਗਏ ਹੋ ਸਵੇਰੇ ਸਵੇਰੇ।
ਬੁਖਾਰ ਵੀ ਹੋ ਰਿਹਾ ਮਾਂ ਨੂੰ ਤਾਂ, ਕਿਵੇਂ ਹੱਥ ਗਰਮ ਪਿਆ ਦੇਖੀ।
ਹਾਂ,
ਫਿਰ ਮਾਂ
ਗਈ ਕਿੱਥੇ ਆ? ਮੈਂ ਤਾਂ ਉਰੇ ਪੈ ਗਈ ਆ ਕੇ, ਮੈਥੋਂ ਤਾਂ ਬੋਲਿਆ ਨਹੀਂ ਗਿਆ ਬਸ।
ਲੈ ਮੈਂ ਇਹਨਾਂ ਨੂੰ ਕਹੀ ਜਾਂਦੀ ਆ ਵੀ ਮੰਮੀ ਨਹੀਂ ਹੈਗੇ ਘਰੇ, ਇਹਨਾਂ ਨੇ ਹੁਣ ਕਿਹਾ ਵੀ ਤੂੰ ਕਮਰੇ 'ਚ ਦੇਖਿਆ।
ਹਾਏ
ਕਿਵੇਂ ਮਾਂ ਰਾਤ ਦੇ ਬਿਮਾਰ ਹੋਏ ਜਾਂ ਹੁਣੀ ਹੋਏ ਹੋ?
ਰਾਤ ਤਾਂ ਮਾੜਾ ਮਾੜਾ ਸਿਰ ਜਾ ਦੁਖਦਾ ਤੀ, ਮੈਂ ਬੋਲੀ ਨਹੀਂ, ਮੈਂ ਕਿਹਾ ਚੱਲ ਆਪੇ ਹਟ ਜੂਗਾ।
ਹਾਂ ਫਿਰ ਮਾਂ ਤਾਂ ਉਹਦੀ ਕਹਿਣਾ ਸੀ ਨਾ, ਕੋਈ ਤੈਨੂੰ ਦਵਾਈ ਬੂਟੀ ਲਿਆ ਦਿੰਦਾ ਮੈਂ।
ਓਹੋ
ਜਿੰਨਾ ਹੁਣ ਵਾਧਾ ਵਧਾਈ ਬੈਠੀ ਆ, ਇੰਨਾ ਵਾਧਾ ਹੀ ਵਧਣੀ ਨਹੀਂ ਸੀਗਾ।
ਬੇ ਪੁੱਤ, ਬੋਲਿਆ ਤਾਂ ਮੈਥੋਂ ਗਿਆ ਹੀ ਨਹੀਂ, ਬੋਲ ਹੀ ਨਹੀਂ ਨਿਕਲਿਆ, ਮੈਂ ਤਾਂ ਐਂ ਡਿੱਗ ਪਈ ਬਸ। ਹਾਏ।
ਚਲੋ ਤੁਸੀਂ ਐਂ ਕਰੋ, ਜਾਓ ਕੋਈ ਗੋਲੀ ਗੋਲੀ ਲਿਆ ਕੇ ਦਿਓ ਮੰਮੀ ਨੂੰ, ਦੇ ਦਿੰਦੇ ਆਪਾਂ।
ਹਾਂ ਮੈਂ ਦੇਖਦਾ ਮਾਂ, ਮੈਂ ਡਾਕਟਰ ਨੂੰ ਬੁਲਾ ਕੇ ਲੈ ਕੇ ਆਉਣਾ ਘਰੇ।
ਦਵਾਈ ਉਹ ਲਿਆ ਪੁੱਤ, ਉੱਥੇ ਪਰਚੀ ਪਈ ਆ ਮੇਰੀ, ਉਹ ਲੈ ਜਾ, ਨਾਲੇ ਉਹ ਬਲੱਡ ਵਾਲੇ ਗੋਲੀਆਂ ਦਾ ਪੱਤਾ ਲੈ ਜੀ, ਉਹਦੇ ਨਾਲ ਦੀਆਂ ਲਿਆ ਦੀ।
ਅੱਛਾ ਕੋਈ ਨਾ ਮਾਂ, ਮੈਂ ਚੰਗੀ ਤਰ੍ਹਾਂ ਦੇਖਭਾਲ ਕਰਕੇ ਨਾ ਦਵਾਈ ਲਿਆਉਣਾ ਮੈਂ।
ਹਾਏ ਹਾਏ। ਹਾਂ ਹਾਂ।
ਮੰਮੀ ਤੁਸੀਂ ਦੱਸੋ ਕੁਛ ਲਿਆ ਕੇ ਦੇਵਾਂ ਤੁਹਾਨੂੰ ਖਾਣ ਖੂਣ ਨੂੰ?
ਨਾ ਨਾ, ਬਸ ਚਾਹ ਦੀ ਘੁੱਟ ਕਰਦੀ। ਹਾਏ ਹਾਏ।
ਫਿਰ ਐਂ ਖਾਲੀ ਪੇਟ ਦਵਾਈ ਵੀ ਨਹੀਂ ਨਾ ਲੈਣੀ ਚਾਹੀਦੀ।
ਬਸ ਚਾਹ ਦੀ ਘੁੱਟ ਕਰਦੀ, ਮਾੜਾ ਜਿਹਾ ਦੁੱਧ 'ਚ ਪਾ ਦੀ ਦੋ ਕੁ ਪੱਤੇ ਜੇ। ਹਾਏ ਹਾਏ।
ਕੋਈ ਨਹੀਂ, ਚਲੋ ਮੈਂ ਬਣਾ ਕੇ ਲਿਆ ਦਿੰਦੀ ਆ, ਤੁਸੀਂ ਪੈ ਜਾਓ ਫਿਰ, ਕੋਈ ਨਾ ਕਰ ਲਓ ਆਰਾਮ, ਐਵੇਂ ਫਾਇਦਾ ਸੀਗਾ।
ਹਾਂ। ਹਾਏ ਹਾਏ।
ਸਿਰ ਸੁਰ ਰੱਪਾ।
ਨਾ ਨਾ ਪੁੱਤ, ਚਾਹ ਹੀ ਕਰ ਲਿਆ ਬਸ ਘੁੱਟ। ਹਾਏ ਹਾਏ ਹਾਏ। ਹੂੰ। ਕਹਿੰਦੀ ਮੈਂ ਪੇਕੀ ਜਾਂਦੀ ਹਾਂ, ਜਾ ਪੇਕੀ ਤੋਰਾਂ ਤੈਨੂੰ। ਬਾਹਲੀ ਚਲਾਕ, ਮੈਨੂੰ ਵੀ ਨਾ ਰਾਣੀ ਕਹਿੰਦੇ ਨੇ। ਜੇ ਤੂੰ ਹੈਗੀ ਨਾ ਬਾਰਾਂ ਤਾਲੀ, ਤਾਂ ਵੀ ਮੈਂ ਤੇਰਾਂ ਤਾਲੀ ਹਾਂ।
ਮੰਮੀ ਨੇ ਵੀ ਹੁਣੀ ਬਿਮਾਰ ਹੋਣਾ ਸੀ, ਉਧਰੋਂ ਉਹ ਮੰਮੀ ਬਿਮਾਰ ਪਈ ਐ, ਉਧਰੋਂ ਇਹ ਵੀ ਬਿਮਾਰ ਹੋ ਗਏ। ਮੇਰੀ ਤਾਂ ਦੋਨੇ ਪਾਸੇ ਜਾਨ ਫਸ ਗਈ। ਉਹਨਾਂ ਦਾ ਵੀ ਪਤਾ ਲੈਣਾ ਜ਼ਰੂਰੀ ਆ। ਮੈਂ ਤਾਂ ਸੋਚੀ ਜਾਂਦੀ ਸੀ ਚੱਲ ਵੀ ਇਹ ਆ ਜਾਣਗੇ, ਮੈਨੂੰ ਚੜ੍ਹਾਏ ਆਉਣਗੇ। ਹੁਣ ਮੈਂ ਕੀ ਕਰਾਂ? ਜੇ ਮੈਂ ਇੱਧਰੋਂ ਮੰਮੀ ਨੂੰ ਛੱਡ ਕੇ ਜਾਂਦੀ ਹਾਂ ਤਾਂ ਆਟੋਮੈਟਿਕ ਹੀ ਮੰਮੀ ਦੇ ਮਨ 'ਚ ਆਪੇ ਹੀ ਇਹ ਖਿਆਲ ਆਊਗਾ ਵੀ ਆਪਦੀ ਮਾਂ ਇਹਨੂੰ ਪਿਆਰੀ ਹੋ ਗਈ ਤੇ ਮੇਰਾ ਇਹਨੇ ਹਾਲ ਨਹੀਂ ਪੁੱਛਿਆ, ਮੈਨੂੰ ਛੱਡ ਕੇ ਚੱਲ ਗਈ। ਸੱਚੀ ਕੁੜੀਆਂ ਦੀ ਜ਼ਿੰਦਗੀ 'ਚ ਨਾ ਆਹੀ ਦੁੱਖ ਸਭ ਤੋਂ ਵੱਡੇ ਹੁੰਦੇ ਨੇ। ਨਾ ਤਾਂ ਉਹ ਆਪਦੇ ਪੇਕਿਆਂ ਨੂੰ ਛੱਡ ਸਕਦੀਆਂ ਨੇ, ਨਾ ਉਹ ਸਹੁਰਿਆਂ ਦੀਆਂ ਹੀ ਬਣ ਕੇ ਰਹਿ ਸਕਦੀਆਂ ਨੇ। ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਮੰਮੀ ਕੋਲੇ ਜਾਵਾਂ ਕਿ ਨਾ ਜਾਵਾਂ।
ਪਰ ਅੱਜ ਤੱਕ ਜਿਹੜੀ ਮਾਂ ਨੇ ਕਦੇ ਮੇਰੇ ਸੱਟ ਵੱਜੀ ਨਹੀਂ ਝੱਲੀ ਸੀ, ਉਹ ਵਿਚਾਰੀ ਕਦੋਂ ਦੀ ਬਿਮਾਰ ਪਈ ਆ, ਤੇ ਮੈਂ ਐਡੀ ਅਭਾਗਣ ਧੀ ਆ ਵੀ ਉਹਦਾ ਪਤਾ ਲੈਣ ਵੀ ਨਹੀਂ ਜਾ ਸਕਦੀ। ਕੋਈ ਨਾ, ਚੱਲ ਵੀਰੇ ਨੂੰ ਫੋਨ ਲਾ ਕੇ ਕਹਿ ਦਿੰਦੀ ਆ ਵੀ ਮੈਂ ਕੱਲ੍ਹ ਨੂੰ ਆਉਂਗੀ, ਅੱਜ ਨਹੀਂ ਆਉਂਦੀ। ਇੰਨਾ ਕੁ ਤਾਂ ਉਹ ਵੀ ਮੈਨੂੰ ਸਮਝ ਹੀ ਜਾਂਦੇ ਆ। ਹੈਲੋ ਬਾਈ, ਸਤਿ ਸ਼੍ਰੀ ਅਕਾਲ। ਮੰਮੀ ਦਾ ਕੀ ਹਾਲ ਆ? ਅੱਛਾ, ਮੈਨੂੰ ਪਤਾ ਹੈ ਵੀ ਮੰਮੀ ਮੇਰੇ ਤੋਂ ਬਿਨਾਂ ਜਮਾਂ ਨਹੀਂ ਰਹਿੰਦੇ ਹੁੰਦੇ, ਪਰ ਬਈ ਮੈਂ ਤਾਂ ਤੈਨੂੰ ਇਹੀ ਕਹਿਣ ਨੂੰ ਫੋਨ ਲਾਇਆ ਸੀ ਵੀ ਮੇਰੇ ਤੋਂ ਅੱਜ ਵੀ ਨਹੀਂ ਆਇਆ ਜਾਣਾ, ਮੈਂ ਕੱਲ੍ਹ ਨੂੰ ਆਉਂਗੀ। ਨਹੀਂ ਨਹੀਂ ਵੀਰੇ, ਐਂ ਕਾਹਤੋਂ ਕਹਿੰਦਾ ਵੀ ਮੈਨੂੰ ਮੋਹ ਨਹੀਂ ਹੈਗਾ? ਮੋਹ ਤਾਂ ਮੈਨੂੰ ਤੁਹਾਡਾ ਬਹੁਤ ਆਉਂਦਾ ਹੈ। ਪਰ ਬਈ ਤੈਨੂੰ ਆਪ ਨੂੰ ਹੀ ਪਤਾ, ਜਦੋਂ ਇੱਕ ਕੁੜੀ ਵਿਆਹੀ ਵਾਰੀ ਜਾਂਦੀ ਆ ਨਾ, ਫਿਰ ਉਹਦੇ ਤੇ ਦੂਸਰੇ ਘਰ ਦੀ ਜ਼ਿੰਮੇਵਾਰੀ ਵੀ ਤਾਂ ਉਨੀ ਹੁੰਦੀ ਆ। ਜੇ ਹੁਣ ਮੈਂ ਤੁਹਾਡੇ ਬਾਰੇ ਸੋਚੀ ਚੱਲੂੰਗੀ ਤਾਂ ਮੈਂ ਆਪਦੇ ਘਰ 'ਚ ਆਪ ਹੀ ਪਾੜ ਪੱਟ ਕੇ ਬੈਠ ਜੂੰਗੀ। ਹ- ਉਹ ਤਾਂ ਬਈ ਇੱਧਰਲੀ ਮੰਮੀ ਬਿਮਾਰ ਹੋ ਗਈ ਸੀ ਤਾਂ ਕਰਕੇ ਕਿਹਾ। ਨਹੀਂ ਨਹੀਂ, ਬਾਬੇ ਨੇ ਤਾਂ ਮੈਨੂੰ ਕੁਛ ਨਹੀਂ ਕਿਹਾ, ਉਹਨਾਂ ਨੇ ਤਾਂ ਕਿਹਾ ਸੀ ਵੀ ਮੈਂ ਤੈਨੂੰ ਛੱਡਿਆ ਆਉਣਾ। ਬਾਕੀ ਬਈ ਤੂੰ ਵੀ ਸਮਝਦਾਰ ਆ ਨਾ। ਹਾਂ ਕੋਈ ਨਾ, ਮੈਂ ਕੱਲ੍ਹ ਨੂੰ ਆ ਜਾਊਂਗੀ। ਚੱਲ ਠੀਕ ਆ।